ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਦੇ ਵਿੱਚ ਹੀ ਇਹ ਫਾਰਮ ਆ ਵੀਰ ਦਾ। ਇਹਦੀਆਂ ਦੋ ਕੁ ਜਿਹੜੇ ਹੈਗੇ ਐਨੀਮਲ ਸੀਗੇ ਜਿਹੜੇ, ਉਹ ਆਪਾਂ ਚੈੱਕ ਕਰਨੇ ਸੀਗੇ ਕਿੱਟ ਦੇ ਨਾਲ, ਉਹਦੇ ਲਈ ਆਪਾਂ ਆਏ ਸੀ। ਚਲੋ ਮੈਂ ਸੋਚਿਆ ਵੀ ਫਾਰਮਰ ਭਰਾਵਾਂ ਦੇ ਕਮੈਂਟ ਤੇ ਫੋਨ ਬੜੇ ਆਉਂਦੇ ਆ ਕਿ ਪਸ਼ੂਆਂ ਦੇ BCS ਬਾਰੇ ਜ਼ਰੂਰ ਦੱਸੋ ਵੀ ਕਿਹੜਾ BCS ideal ਹੁੰਦਾ ਹੈਗਾ। ਆਪਾਂ ਅੱਜ ਇਹਦੇ ਫਾਰਮ ਦੇ ਵਿੱਚ ਸਾਰੇ ਪਸ਼ੂਆਂ ਨੂੰ ਐਕਸਪਲੇਨ ਕਰਾਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਵੀ ਕਿਹੋ ਜਿਹਾ BCS ਚਾਹੀਦਾ। ਸਭ ਤੋਂ ਪਹਿਲਾਂ ਵੀਰੇ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਬਈ ਅਰਸ਼ਦੀਪ ਸਿੰਘ।
ਅਰਸ਼ਦੀਪ, ਕਦੋਂ ਕੁ ਤੋਂ ਕੰਮ ਕਰਦਾ ਅਰਸ਼ਦੀਪ?
ਮੈਨੂੰ 3 ਸਾਲ ਹੋ ਗਏ ਬਈ।
3 ਸਾਲ ਹੋ ਗਏ ਫਾਰਮ ਕੀਤੇ ਨੂੰ। ਅੱਛਾ ਚਲੋ, ਸਭ ਤੋਂ ਪਹਿਲਾਂ ਆਪਾਂ ਪਹਿਲੇ ਨੰਬਰ ਤੋਂ ਸ਼ੁਰੂ ਕਰਦੇ ਹੈਗੇ ਆ। ਜਿਹੜੀ ਇਹ ਗਾਂ ਆਪਣੀ, ਇਹ ਕਿੰਨੇ ਚਿਰ ਦੀ ਗੱਭਣ ਆ?
ਹਾਂਜੀ ਬਈ।
ਕੀ ਹਿਸਾਬ?
ਇਹ ਆ ਬਈ, ਇਹਨੂੰ 2.5 ਮਹੀਨੇ ਹੋ ਗਏ।
ਇਹ 2.5 ਮਹੀਨੇ ਦੀ ਗੱਭਣ ਆ।
ਹਾਂਜੀ ਬਈ।
ਦੁੱਧ ਕਿੰਨਾ ਦੇ ਰਹੀ ਹੋਊਗੀ?
ਦੁੱਧ ਇਹ ਚੱਲੀ ਜਾਂਦੀ ਆ 27 ਕੁ ਲੀਟਰ ਦੀ।
27 ਲੀਟਰ ਤੇ ਆ, 2.5 ਮਹੀਨੇ ਦੀ ਗੱਭਣ ਆ।
ਹੂੰ ਹੂੰ।
ਗਗਨ ਇੱਧਰ ਲਿਆ ਫੋਨ। ਕਿਸਾਨ ਵੀਰੋ, ਇਹ 2.5 ਮਹੀਨੇ ਦੀ ਗੱਭਣ ਆ, ਦੁੱਧ ਦੇ ਰਹੀ ਆ। ਜਿਹੜੀ ਆਪਾਂ ਜੋ BCS check ਕਰਨਾ, ਇਹਦੇ ਆਹ ਵਾਲੀ ਹੱਡੀ ਤੇ ਇਹ ਵਾਲੀ ਹੱਡੀ, ਇਹਨੂੰ ਇੱਥੋਂ ਸ਼ੇਪ ਦੇਖਣੀ ਇਹਦੀ ਵੀ ਕਿੱਧਰ ਨੂੰ ਜਾਂਦੀ ਹੈ। ਜੇ ਸ਼ੇਪ ਬਿਲਕੁਲ ਤਿੱਖੀ ਹੈ ਇਹਦੀ ਇਹ ਵਾਲੀ, ਤੇ ਇਹਦਾ ਮਤਲਬ ਹੁੰਦਾ BCS ਉਹਦਾ ਲੋ ਆ ਦੁੱਧ ਵਾਲੇ ਪਸ਼ੂ ਦਾ। ਜੇ ਬਿਲਕੁਲ ਤਿੱਖੀ ਸ਼ੇਪ ਦਿੰਦੀ, ਬਿਲਕੁਲ ਇਸ ਤਰ੍ਹਾਂ ਦੀ ਸ਼ੇਪ ਆਉਂਦੀ ਹੈ, ਜੇ ਤਿੱਖੀ ਸ਼ੇਪ ਚ ਆਊਗੀ, ਇੱਥੋਂ ਤੁਸੀਂ ਦੇਖ ਲੈਣਾਗਾ ਵੀ ਸ਼ੇਪ ਦੇ ਵਿੱਚ ਤਾਂ BCS ਲੋ ਆ। ਜਿਹੜੇ ਪਸ਼ੂ ਦਾ BCS ਇਦਾਂ ਜਾਂਦਾ ਹੈਗਾ, ਨਾਰਮਲ ਗੋਲਾਈ ਦੇ ਵਿੱਚ ਜਾਂਦਾ ਹੈਗਾ, ਇਹਦਾ ਮਤਲਬ ਇਹਦਾ BCS ਜਿਹੜਾ ਹੈਗਾ ਨਾਰਮਲ ਆ, ਸਹੀ ਆ। ਲਗਭਗ ਇਹ 3 BCS ਜਿਹੜਾ ਆਈਡੀਅਲ ਕਹਿ ਦਿੰਦੇ ਆ, ਉਹਦੇ ਵਿੱਚ ਮੰਨਿਆ ਜਾਂਦਾ। ਵੈਸੇ ਆਪਾਂ ਪੰਜਾਬੀ ਦੇ ਵਿੱਚ ਹੀ ਅੱਜ ਥੋੜਾ ਕਰਾਂਗੇ ਰਿਵਿਊ, ਆਪਾਂ 1 2 3 4 ਚ ਨਹੀਂ ਜਾਂਦੇਗੇ। ਆਪਾਂ ਬਹੁਤ ਜ਼ਿਆਦਾ ਕਮਜ਼ੋਰ, ਕਮਜ਼ੋਰ, ਨਾਰਮਲ ਪਸ਼ੂ, ਮੋਟਾ ਤੇ ਜ਼ਿਆਦਾ ਮੋਟਾ, ਇਹ 4-5 ਪੈਰਾਮੀਟਰ ਦੇ ਉੱਤੇ ਹੀ ਪਸ਼ੂਆਂ ਨੂੰ ਦੇਖਾਂਗੇ। ਜਿਹੜਾ ਪਸ਼ੂ ਦੁੱਧ ਦੇ ਰਿਹਾ ਹੈਗਾ ਤੇ 3 ਮਹੀਨਿਆਂ ਦਾ ਗੱਭਣ ਵੀ ਹੈ, ਤੇ ਜੇ ਉਹਦਾ ਬਾਡੀ ਸਟਰਕਚਰ ਇਦਾਂ ਦਾ ਹੈਗਾ ਤੇ ਇਹਨੂੰ ਆਪਾਂ ਨਾਰਮਲ ਦੇ ਵਿੱਚ ਮੰਨਾਂਗੇ। ਅੱਛਾ, ਅਗਲਾ ਜਿਹੜਾ ਐਨੀਮਲ ਆਪਣਾ,
ਇਹਨੂੰ ਬਈ 7ਵਾਂ ਮਹੀਨਾ ਲੱਗਿਆ।
7ਵਾਂ ਮਹੀਨਾ ਲੱਗ ਗਿਆ, ਤਾਂ ਕਿੰਨਾ ਦੁੱਧ ਦੇ ਰਹੀ ਹੁਣ ਆਪਣੀ?
ਹੂੰ। ਇਹ ਹੈਗੀ ਆ, ਇਹ 15 ਕੁ ਕਿਲੋ ਦੀ ਆ।
15 ਕਿਲੋ ਦੇ ਆ। ਗੱਭਣ 7 ਮਹੀਨੇ ਦੀ, ਹੁਣ ਜਾਣੀ ਕਿ ਆਪਾਂ ਡਰਾਈ ਵਾਲੇ ਪਾਸੇ ਨੂੰ ਲੈ ਕੇ ਜਾ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਉਸ ਹਿਸਾਬ ਨਾਲ ਕਿਸਾਨ ਵੀਰੋ ਇਹਦਾ BCS ਆ ਜਿਹੜਾ, ਜੇ ਤੁਸੀਂ ਦੇਖੋਗੇ ਦੂਜੀ ਨਾਲੋਂ, ਇਹਦੇ ਵੀ ਵੀ ਸ਼ੇਪ ਆ ਜਿਹੜੀ ਹੈਗੀ ਆ, ਥੋੜੀ ਜਿਹੀ ਕਰਵ ਬਣਦੀ ਆ। ਇੱਥੇ ਵੀ ਇਹਦੇ ਫੈਟ ਹੈਗੀ, ਇੱਥੇ ਵੀ ਹੈਗੀ ਆ। ਇਹਨੂੰ ਆਪਾਂ ਹਲੇ ਜਿਹੜੀ ਹੈਗੀ ਆ ਨਾਰਮਲ ਦੇ ਵਿੱਚ ਨਹੀਂ ਮੰਨ ਸਕਦੇ, ਥੋੜੀ ਜਿਹੀ ਫੈਟੀ ਵਾਲੇ ਪਾਸੇ ਜਾ ਰਹੀ ਆ। ਇਹਨੇ ਸੂਣਾ ਹੈਗਾ ਉਦੋਂ ਇਹਦਾ ਬਾਡੀ ਸਕੋਰ ਜਿਹੜਾ ਐਡਾ ਚਾਹੀਦਾ ਹੈਗਾ, ਪਰ ਜਦੋਂ ਇਹਨੂੰ ਆਪਾਂ ਡਰਾਈ ਕਰਤਾ, ਇਹਨੇ BCS ਹੋਰ ਚੱਕ ਲੈਣਾ ਹੈਗਾ, ਫਿਰ ਇਹ ਮੋਟੀ ਹੋ ਜਾਊਗੀ, ਫਿਰ ਇਹਨੂੰ ਸੂਣ ਦੇ ਵਿੱਚ ਵੀ ਦਿੱਕਤ ਆਊਗੀ ਤੇ ਇਹਦੇ ਜੇਰ ਫਸਣ ਦੇ ਚਾਂਸ ਵੀ ਵੱਧਦੇ ਹੈਗੇ। ਤਾਂ ਕਰਕੇ ਜਿਹੜਾ ਹੈਗਾ ਇਹਦਾ ਆਪਾਂ ਥੋੜਾ ਖਿਆਲ ਰੱਖਣਾ ਵੀ ਇਦੂੰ ਜ਼ਿਆਦਾ ਫੈਟੀ ਇਹ ਹੋਣੀ ਨਹੀਂ ਚਾਹੀਦੀ ਗੀ।
ਠੀਕ।
ਸੂਣ ਤੱਕ ਇਹ ਜਿਹੜਾ BCS ਆ, ਇਹ ਨਾਰਮਲ BCS ਆ, ਸੂਣ ਵੇਲੇ ਦਾ ਇਹੋ ਜਿਹਾ BCS ਹੋਣਾ ਚਾਹੀਦਾ ਹੈਗਾ। ਜੇ ਹੁਣ ਇਦੂੰ ਜ਼ਿਆਦਾ ਵਧਣ ਲੱਗ ਗਈ, ਕਿਉਂਕਿ ਹਜੇ ਦੁੱਧ ਦੇ ਰਹੀ ਹੈ, ਜਦੋਂ ਛੱਡਾਂਗੇ ਆਪਾਂ ਫੀਡ ਖਾਊਗੀ, ਤਾਂ ਚਾਂਸ ਆ ਵੀ ਇਹ ਜ਼ਿਆਦਾ ਫੈਟੀ ਹੋ ਜੇ।
ਹੂੰ।
ਇਹਦੀ ਫੀਡ ਮੈਨੇਜਮੈਂਟ ਆਪਾਂ ਇਸ ਤਰੀਕੇ ਨਾਲ ਕਰਨੀ ਵੀ ਇਦੂੰ ਜ਼ਿਆਦਾ ਇਹ ਹੋਵੇ ਨਾ। ਅੱਛਾ, ਜਿਹੜੀ ਆਪਣੀ ਆ ਬਾਹਰ ਖੜੀ ਲੋਕ ਚ, ਇਹਦਾ ਕੀ ਹਿਸਾਬ ਆ?
ਇਹ 4 ਮਹੀਨਿਆਂ ਦੀ ਗੱਭਣ ਆ ਬਈ।
ਇਹ 4 ਮਹੀਨਿਆਂ ਦੀ ਗੱਭਣ, ਕਿੰਨੇ ਦੁੱਧ ਤੇ ਆ?
ਇਹ ਹੈਗੀ ਆ 23-24 ਲੀਟਰ ਦੀ।
23-24 ਲੀਟਰ ਦੁੱਧ ਤੇ ਆ, 4 ਮਹੀਨੇ ਦੀ ਗੱਭਣ। ਇਹਦਾ ਜਿਹੜਾ BCS ਤੋਂ ਆਪਾਂ ਦੇਖਾਂਗੇ, ਇਹਦੀਆਂ ਜਿਹੜੀਆਂ ਹੱਡੀਆਂ ਜਿਹੜੀਆਂ ਜਿੰਨੀਆਂ ਦਿਖਣੀਆਂ ਚਾਹੀਦੀਆਂ, ਰਿਬ ਬੋਨ ਜਿੰਨੀ ਦੀਂਹਦੀ ਉਨੀ ਦਿਖ ਰਹੀ ਆ। ਜਿਹੜੀ ਇਹ ਵਾਲੀ ਬੋਨ ਆ, ਇਹ ਵੀ ਤੁਹਾਨੂੰ ਦਿਸੂਗੀ, ਦੋਨੋਂ ਬੋਨ ਦੇ ਉੱਤੇ ਐਕਸਟਰਾ ਫੈਟ ਆ ਜਿਹੜੀ ਹੈ ਨਹੀਂਗੀ। ਇਹਦਾ ਮਤਲਬ ਇਹ ਸਹੀ ਆ। ਜਦੋਂ ਇਹ ਡਰਾਈ ਹੋਊਗੀ, ਉਦੋਂ ਬਾਅਦ ਇਹਨੇ BCS ਚੱਕਣਾ ਕਿਤੇ ਨਾਰਮਲ BCS ਤੇ ਜਾ ਕੇ ਸੂਊਗੀ। ਇਹਦੇ BCS ਦੇ ਵਿੱਚ ਕੋਈ ਦਿੱਕਤ ਨਹੀਂ, ਇਹਦਾ ਪਰਫੈਕਟ BCS ਆ ਜਿਹੜਾ ਆਪਾਂ ਕਹਿੰਦੇ ਹਾਂ, ਬਿਲਕੁਲ ਸਹੀ BCS ਤੇ ਹੈ। ਅੱਛਾ, ਇਹ ਵਾਲੀ ਕਿਵੇਂ ਆ? ਇਹਦੇ ਦੁੱਧ ਕਿੰਨੇ ਤੇ ਚੱਲ ਰਹੀ ਹੁਣ ਇਹ?
ਇਹ ਹੈਗੀ ਆ ਬਈ 35 ਕੁ ਦੇ, 35-36 ਦੇ ਵਿੱਚ।
35-36 ਲੀਟਰ ਦੇ। ਕਿਸਾਨ ਵੀਰੋ, 35-36 ਲੀਟਰ ਦੇ ਹਿਸਾਬ ਨਾਲ ਇਹਦਾ BCS ਬਿਲਕੁਲ ਆਈਡੀਅਲ BCS ਆ, ਕਿਉਂਕਿ ਪਸ਼ੂ ਨੇ ਸ਼ੁਰੂ ਦੇ ਵਿੱਚ 3 ਮਹੀਨੇ ਪਹਿਲਾਂ BCS ਤੋੜਨਾ ਹੁੰਦਾ ਹੈਗਾ ਜਦੋਂ ਉਹ ਜ਼ਿਆਦਾ ਦੁੱਧ ਤੇ ਜਾਂਦਾ ਹੈਗਾ। ਮੇਰੇ ਹਿਸਾਬ ਨਾਲ ਪਹਿਲਾਂ ਤੇ ਜ਼ਿਆਦਾ ਦੁੱਧ ਤੇ ਚੱਲਦੀ ਸੀਗੀ।
ਇਹ ਸੀਗੀ 55 ਲੀਟਰ ਦੇ ਬਈ।
55 ਲੀਟਰ ਤੇ ਸੀਗੀ, ਉਦੋਂ ਬਾਅਦ ਦੁੱਧ ਘਟਿਆ ਹੈਗਾ, ਫਿਰ ਇਹਨੇ BCS ਵੀ ਚੱਕ ਲਿਆ ਹੈਗਾ ਉਹਦਾ। ਹੁਣ BCS maintain ਕਰਨਾ ਸ਼ੁਰੂ ਕਰ ਤਾ। ਤੁਸੀਂ ਦੇਖੋਗੇ ਫੈਟ ਇਹਦੇ ਬਿਲਕੁਲ ਹੈ ਨਹੀਂ ਹੱਡਾਂ ਤੇ ਮੂੰਹ, ਵੈਸੇ ਹੱਡਾਂ ਪੈਰਾਂ ਦੀ ਖੁੱਲ੍ਹੀ ਆ ਗਾਂ ਬਹੁਤ ਵੱਡੀ, ਫੇਰ ਹੀ 55 ਲੀਟਰ ਦੁੱਧ ਕੱਢਿਆ ਇਹਨੇ, ਤਾਂ ਕਰਕੇ ਇਹਦੇ ਫੈਟ ਤਾਂ ਬਿਲਕੁਲ ਨਹੀਂ ਹੈਗੀ ਗੀ, ਪਰ ਉਸ ਹਿਸਾਬ ਨਾਲ ਇਹਦਾ BCS ਬਿਲਕੁਲ ਸਹੀ ਹੈ। ਜਿੱਦਾਂ ਆਪਾਂ ਪਿਛਲੀ ਗਾਂ ਦੇਖੀ, ਇਹਦੇ BCS ਜ਼ਿਆਦੇ ਆ, ਆਹ ਫੈਟ ਬਹੁਤ ਜ਼ਿਆਦਾ ਚੜ੍ਹੀ ਹੋਈ ਹੈ ਇਹਦੀ, ਇਹ ਓਵਰ BCS ਆ। ਇਹ ਬਿਲਕੁਲ ਆਈਡੀਅਲ BCS ਆ ਦੁੱਧ ਦੇ ਹਿਸਾਬ ਨਾਲ ਤੇ ਗੱਭਣ ਦੇ ਹਿਸਾਬ ਨਾਲ। ਆਪਾਂ ਨੂੰ ਪਸ਼ੂ ਜਿਹੜਾ ਹੈਗਾ ਉਸ ਸਟੇਜ ਤੇ ਜਾ ਕੇ ਇਸੇ BCS 'ਚ ਚਾਹੀਦਾ ਜਾਂ ਉਹ BCS ਚਾਹੀਦਾ ਹੈਗਾ ਜਿੱਥੇ ਪਸ਼ੂ ਚੌਥੇ ਪੰਜਵੇਂ ਮਹੀਨੇ 'ਚ ਗੱਭਣ ਵੀ ਹੋ ਜੇ ਤੇ ਨਾਰਮਲ ਜਿਹੜਾ ਨਾਲ ਦੁੱਧ ਵੀ ਦੇ ਰਿਹਾ ਹੈਗਾ। ਜੇ ਪਸ਼ੂ ਖਾਲੀ ਆ, ਫੇਰ ਆ BCS 'ਚ ਨਹੀਂ ਜਾਣਾ ਚਾਹੀਦਾ ਹੈਗਾ। ਇਹ BCS ਸੂਣ ਦੇ ਵੇਲੇ ਹੋਣਾ ਚਾਹੀਦਾ ਕਿ ਧਿਆਨ 'ਚ ਰੱਖਿਓ, 7ਵੇਂ ਮਹੀਨੇ ਤੋਂ ਬਾਅਦ ਇਹੋ ਜਿਹਾ BCS ਹੋਣਾ ਚਾਹੀਦਾ। ਹਲੇ 7ਵੇਂ ਮਹੀਨੇ ਦੇ ਹਿਸਾਬ ਨਾਲ ਦੁੱਧ ਤੇ ਇਹਦਾ BCS ਜ਼ਿਆਦੇ ਆ। ਇੱਕ ਆਪਣੇ ਕੋਲੇ ਅੱਗੇ ਖੜੀ ਆ ਇਹ ਵਾਲੀ ਗਾਂ ਦਾ ਕੀ ਹਿਸਾਬ ਆ? ਇਹ ਦੁੱਧ ਕਿੰਨਾ ਦੇ ਰਹੀ ਹੈ?
ਇਹ ਬਈ ਮਹੀਨਾ ਪਹਿਲਾਂ ਸੂ ਪਈ ਸੀ, ਇਹ ਪਹਿਲਾਂ ਠੀਕ ਸੀ।
ਠੀਕ।
ਮਹੀਨਾ ਪਹਿਲਾਂ ਸੂਣ ਕਰਕੇ ਨਾ ਰਾਜੀ ਬਾਹਲੀ ਹੋਈ ਗਈ ਤੇ ਦੁੱਧ ਤਾਂ ਇਹਨੇ 15 ਲੀਟਰ ਹੀ ਕੱਢਿਆ ਸੂਈ ਨੇ।
ਇਹ ਹੁਣ ਕਿੰਨਾ ਟਾਈਮ ਕੱਢ 15 ਹੀ ਕੱਢਿਆ ਸੀਗਾ।
ਤੇ ਹੁਣ ਵੀ ਬਸ ਇੱਥੇ ਜਿਹੀ ਆ 13 14।
ਜਦੋਂ ਇਹ ਸੂਈ ਸੀ ਉਦੋਂ ਵੀ ਇਦਾਂ ਹੀ ਸੀ ਇਹਦਾ ਬੋਡੀ ਸਕੋਰ?
ਨਹੀਂ, ਉਦੋਂ ਲਿੱਸੀ ਸੀ।
ਉਦੋਂ ਲਿੱਸੀ ਸੀ, ਉਦੋਂ ਬਾਅਦ ਮੋਟੀ ਹੋ ਗਈ।
ਉਦੋਂ ਬਾਅਦ ਮੋਟੀ ਹੋਈ ਆ ਇਹ, ਖਣੀ ਤਾਂ ਦੁੱਧ ਘੱਟ ਦਿੰਦੀ, ਫੀਡ ਇਹਨੂੰ ਮੈਂ ਪਹਿਲਾਂ ਜ਼ਿਆਦੇ ਪਾਤੀ।
ਫੀਡ ਜ਼ਿਆਦੇ ਪਾਤੀ। ਕਿਸਾਨ ਵੀਰੋ, ਤੁਸੀਂ ਇਹ ਦੇਖੋ ਵੀ ਇਹ ਗਾਂ ਦਾ ਹੁਣ ਜਿਹੜਾ BCS ਆ, ਜੇ ਤੁਸੀਂ ਦੇਖੋਗੇ ਜਿਹੜੀ ਮੈਂ ਗੱਲ ਕਰ ਰਿਹਾ, ਬਿਲਕੁਲ ਫਲੈਟ ਹੋ ਗਈ ਇੱਥੋਂ। ਆਹ ਦੇਖੋ ਕਿੰਨਾ ਜ਼ਿਆਦੇ ਇਹਦੇ ਚੜਿਆ ਹੋਇਆ ਹੈਗਾ ਮਾਸ ਹੱਡਾਂ ਤੇ। ਇੱਥੇ ਦੇਖੋ, ਆਹ ਜਿਹੜੀ ਆਪਣੇ ਇੱਥੇ ਵੀ ਸ਼ੇਪ ਆ ਜਾਂ ਯੂ ਸ਼ੇਪ ਬਣਨੀ ਆ, ਇਹ ਲਗਭਗ ਫਲੈਟ ਹੋਣ ਵਾਲੀ ਹੈ। ਠੀਕ ਆ, ਇਹਦੇ ਕਰਕੇ ਇਹਦਾ BCS over ਆ, ਤਾਂ ਹੀ ਇਹ ਗੱਭਣ ਹੋਣ 'ਚ ਵੀ ਇਹਨੂੰ ਦਿੱਕਤ ਆਊਗੀ ਤੇ ਇਹਨੇ ਦੁੱਧ ਵੀ ਨਹੀਂ ਕੱਢਿਆ। ਇਹਦੇ ਜ਼ਿਆਦਾ ਚਾਂਸ ਜਿਹੜਾ ਹੈਗਾ ਓਵਰ BCS ਦੇ, ਜਿਵੇਂ ਬਾਈ ਦੱਸਦਾ ਹੈਗਾ ਫੀਡ ਜ਼ਿਆਦਾ ਪਾਤੀ, ਮੈਨੇਜਮੈਂਟ ਦੇ ਵਿੱਚ ਥੋੜੀ ਗਲਤੀ ਹੋ ਜੇ, ਤਾਂ ਫੈਟੀ ਲੀਵਰ ਆ। ਤਾਂ ਇਹਦਾ ਜਿਹੜਾ ਫੈਟੀ ਲੀਵਰ ਦਾ ਆਪਾਂ ਜਦੋਂ ਟਰੀਟਮੈਂਟ ਕਰਾਂਗੇ ਤਾਂ BCS ਥੋੜਾ ਲੋ ਆਊਗਾ, ਉਦੋਂ ਬਾਅਦ ਚਾਂਸ ਹੁੰਦੇ ਆ ਵੀ ਇਹ ਗੱਭਣ ਹੋਊਗੀ। ਫੈਟੀ ਲੀਵਰ ਦੇ ਵਿੱਚ ਜਦੋਂ ਮਤਲਬ ਪਸ਼ੂ ਤੁਹਾਨੂੰ ਲੱਗਦਾ ਹੈਗਾ ਫੈਟ ਜ਼ਿਆਦਾ ਚੜ੍ਹ ਰਹੀ ਹੈ, ਦੁੱਧ ਨਹੀਂ ਕੱਢ ਰਿਹਾ, ਤਾਂ ਨਿਆਸਿਨ ਤੇ ਕੋਲਿਨ ਕਲੋਰਾਈਡ ਆ ਜਿਹੜਾ ਤੁਰੰਤ ਸ਼ੁਰੂ ਕਰ ਦਿਆ ਕਰੋ। ਦੋਵਾਂ ਦੀ ਡੋਜ਼ 10 ਗ੍ਰਾਮ ਤੇ 40 ਗ੍ਰਾਮ ਆ। 40 ਤੋਂ 50 ਗ੍ਰਾਮ ਬਾਡੀ weight ਦੇ ਹਿਸਾਬ ਨਾਲ, ਜਿਵੇਂ ਵੱਡੀ ਗਾਂ ਹੈਗੀ ਆ, ਇਹਨੂੰ 20 ਗ੍ਰਾਮ ਨਿਆਸੀਨ ਤੇ 50 ਗ੍ਰਾਮ ਕੋਲਿਨ ਕਲੋਰਾਈਡ। ਜਿਵੇਂ ਛੋਟੀਆਂ ਗਾਵਾਂ ਦੇ ਲਾਗੇ BCS ਜ਼ਿਆਦੇ ਆ ਤਾਂ 10 ਤੋਂ ਲੈ ਕੇ 30 ਗ੍ਰਾਮ ਉਹਨਾਂ ਨੂੰ ਆਪਾਂ ਉਧਰ ਦੇ ਸਕਦੇ ਆ। ਤੇ ਇਹਨਾਂ ਦੇ BCS ਦਾ ਉੱਥੇ ਧਿਆਨ ਰੱਖਣਾ ਹੈਗਾ। ਇੱਕ ਵਾਰੀ ਮੈਂ ਫੇਰ ਦੱਸ ਦਿੰਦਾ, ਇਹ ਜਿਹੜੀ ਹੈਗੀ ਆ, ਇਹ ਖਾਲੀ ਆ, ਇਹ ਫੈਟੀ ਦੇ ਵਿੱਚ ਆਊਗੀ, ਓਵਰ BCS ਇਹਨੂੰ ਆਪਾਂ ਕਹਾਂਗੇ। ਜਿਹੜੀ ਇਹ ਵਾਲੀ ਆ, ਇਹਦਾ ਨਾਰਮਲ BCS ਆ, ਜਦੋਂ ਸੂਣ ਦੇ ਨੇੜੇ ਜਿੰਨਾ ਚਾਹੀਦਾ ਆਈਡੀਅਲ BCS ਜਿਹੜੇ ਹਿਸਾਬ ਨਾਲ ਇਹਦਾ ਹੈਗਾ ਗਾ, ਉਦਾਂ ਹੀ ਆ। ਇਹ ਵੀ ਨਾਰਮਲ ਦੇ ਵਿੱਚ ਆ। ਅੱਜ ਦੇ ਟਾਈਮ ਦੇ ਉੱਤੇ ਜੇ ਦੇਖੋਗੇ, ਹਜੇ ਦੁੱਧ ਦੇ ਰਹੀ ਹੈ, 7 ਮਹੀਨੇ ਦੀ ਗੱਭਣ, ਉਸ ਹਿਸਾਬ ਨਾਲ ਇਹ ਵੀ ਫੈਟੀ ਵਾਲੇ ਪਾਸੇ ਜਾ ਰਹੀ ਹੈ। ਤੇ ਹੌਲੀ ਹੌਲੀ ਜਦੋਂ ਇਹਨੂੰ ਡਰਾਈ ਕਰਾਂਗੇ, weight ਜ਼ਿਆਦਾ ਚੱਕੂਗੀ, ਇਹ ਵੀ ਫੈਟੀ 'ਚ ਜਾਊਗੀ। ਤੇ ਜਿਹੜੀ ਇਹ ਵਾਲੀ ਗਾਂ ਆ ਗਈ, ਇਹਦਾ BCS ਆ ਜਿਹੜਾ, ਇਹ ਨਾਰਮਲ ਆ, ਕਿਉਂਕਿ ਇਹ ਗੱਭਣ ਵੀ ਆ ਤੇ ਦੁੱਧ ਵੀ ਦੇ ਰਹੀ ਆ, ਇਹਦਾ BCS normal ਆ। ਤੁਸੀਂ
ਕਿਸਾਨ ਵੀਰੋ, ਇਹ ਜਿਹੜੀ ਗਾਂ ਦੀ ਵੀਡੀਓ ਆਪਾਂ ਅਲੱਗ ਸ਼ੂਟ ਕੀਤੀ ਹੈ, ਕਿਉਂਕਿ ਇਹ 2 ਨੰਬਰ BCS ਹੈ, ਇਹਦੇ ਨਾਲ ਦੀ ਗਾਂ ਆਪਾਂ ਨੂੰ ਉੱਥੇ ਕੋਈ ਨਹੀਂ ਮਿਲੀ। ਹੁਣ ਤੁਸੀਂ ਇਹਦੇ ਵਿੱਚ ਦੇਖੋਗੇ, ਇਹਦੀਆਂ ਜਿਹੜੀਆਂ ਵੱਡੀਆਂ ਪਸਲੀਆਂ, ਉਹ ਵੀ ਜਿਹੜੀਆਂ ਹੈਗੀਆਂ ਗਾ, ਦਿਖਣੀਆਂ ਸ਼ੁਰੂ ਹੋ ਗਈਆਂ। ਛੋਟੀਆਂ ਪਸਲੀਆਂ ਵੀ ਦਿਖ ਰਹੀਆਂ, ਵੱਡੀਆਂ ਦਿਖ ਰਹੀਆਂ, ਗੈਪ ਆ ਰਿਹਾ ਆ। ਛੋਟੀਆਂ ਦੇ ਵਿੱਚ ਵੀ ਹੌਲੀ ਹੌਲੀ ਜਿਹੜਾ ਹੈਗਾ ਮਾਸ ਘਟਦਾ ਜਾ ਰਿਹਾ। ਤੇ ਜਿਹੜੀ ਆ ਉੱਪਰਲੀ ਹੱਡੀ ਆ, ਇਹ ਵੀ ਤਿੱਖੀ ਹੋਣੀ ਸ਼ੁਰੂ ਹੋ ਗਈ ਹੈ। ਇਹਦਾ ਮਤਲਬ ਇਹ ਹੈਗਾ ਵੀ ਇਹ ਕਮਜ਼ੋਰ ਹੋਣੀ ਸ਼ੁਰੂ ਹੋ ਗਈ ਹੈ। ਇਹ 3 ਨੰਬਰ ਤੋਂ ਥੱਲੇ ਵਾਲਾ ਜਿਹੜਾ BCS score 2 number ਆ, ਤੁਸੀਂ ਦੇਖੋ ਹੱਡੀਆਂ ਦੇ ਵਿਚਾਲੇ ਜਿਹੜਾ ਫੈਟ ਖੁਰਨੀ ਸ਼ੁਰੂ ਹੋ ਗਈ ਹੈ। ਜਦੋਂ ਇਹ ਫੈਟ ਬਿਲਕੁਲ ਖੁਰ ਜੂਗੀ ਤੇ ਇਹਦੇ ਹੱਡ ਬਿਲਕੁਲ ਤਿੱਖੇ ਹੋ ਜਾਣਗੇ, ਜਿਹਦੀ ਮੈਂ ਤੁਹਾਨੂੰ ਅੱਗੇ ਫੋਟੋ ਵੀ ਦਿਖਾਊਂਗਾ, ਤੇ ਇਹ 1 ਨੰਬਰ 'ਚ ਚਲੀ ਜਾਊਗੀ ਵੀ ਇਹ ਬਹੁਤ ਕਮਜ਼ੋਰ ਹੋ ਜਾਊਗੀ ਤੇ ਜਿਹਦਾ ਕੋਈ ਖਤਰਾ, ਕਿਉਂਕਿ ਇਹ ਗਾਂ ਜਿਹੜੀ ਬਿਮਾਰੀ ਚੋਂ ਨਿਕਲਿਆ। ਜਿਹੜੀ ਮੈਂ ਤਿੰਨ ਵੀ ਦੀ ਸ਼ੇਪ ਦੀ ਗੱਲ ਕਰਦਾ, ਤਿੰਨ ਕੋਣ ਬਣਾਉਣੇ ਆ, ਤਾਂ ਤੁਸੀਂ ਇਹਦੇ ਵਿੱਚ ਦੇਖੋ, ਆਹ ਵਾਲੀ ਵੀ ਸ਼ੇਪ ਬਣਦੀ ਉਹ। ਇਹਨੂੰ ਆਪਾਂ ਦੇਖਣਾ, ਜੇ ਇਹਦੇ ਤਾਂ ਅੰਦਰਲੇ ਪਾਸੇ ਮਾਸ ਘਟ ਗਿਆ ਹੈਗਾ ਤੇ ਇਹ ਬਾਹਰ ਦਿਖਣ ਲੱਗ ਗਈ ਹੈ, ਤਾਂ ਫਿਰ ਇਹ 2 ਨੰਬਰ 'ਚ ਹੈ। ਜੇ ਬਿਲਕੁਲ ਉੱਪਰੋਂ ਥੱਲਿਓਂ ਖਾਲੀ ਹੋ ਗਈ ਹੈ, ਜਿਹੜੀ ਆ ਮਾੜੀ ਮੋਟੀ ਫੈਟ ਦਿਖ ਰਹੀ, ਇਹ ਵੀ ਹੈ ਨਹੀਂ, ਤਾਂ ਇਹ 1 ਨੰਬਰ 'ਚ ਚਲੀ ਜਾਊਗੀ, ਖਤਰੇ ਦੇ ਵਿੱਚ ਆ ਪਸ਼ੂ ਨੂੰ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ, ਪਸਲੀਆਂ ਵੀ ਇਹਦੀਆਂ ਬਿਲਕੁਲ ਦਿਖਣ ਲੱਗ ਪੈਣਗੀਆਂ ਜਦੋਂ ਅੱਗੇ 1 ਨੰਬਰ ਜਾਊ। ਹਜੇ ਇਹਦੇ ਪਸਲੀਆਂ ਤੇ ਮਾਸ ਹੈਗਾ ਨਾਲ। ਇਹ ਬਿਲਕੁਲ ਜਦੋਂ ਇਹਦੇ ਵਿੱਚੋਂ ਜਿਹੜੀ ਜਮਾਂ ਬਿਲਕੁਲ ਫੈਟ ਨਿਕਲ ਜੂਗੀ ਇਹਦੇ ਵਿੱਚੋਂ, ਇਹ ਹੱਡ ਬਿਲਕੁਲ ਤਿੱਖੇ ਹੋ ਜਾਣਗੇ, ਅੰਦਰੋਂ ਵੀ ਡੂੰਘਾ ਹੋ ਜੂ ਇਹ ਜਗ੍ਹਾ, ਤੇ ਇਹ ਹੱਡ ਦੀ ਤਰ੍ਹਾਂ ਹੀ ਬਿਲਕੁਲ ਥੱਲੋਂ ਵਿਚਾਲੋਂ ਜਗ੍ਹਾ ਡੂੰਘੀ ਹੋ ਜੂਗੀ। ਇੱਥੇ ਵੀ ਜਿਹੜੀ ਮਾੜੀ ਮੋਟੀ ਫੈਟ ਆ, ਉਹ ਖਤਮ ਹੋ ਜੂਗੀ, ਜਿਹੜੀ ਬਿਲਕੁਲ ਕਲੀਅਰ ਹੱਡੀਆਂ ਦਿਖਣ ਲੱਗ ਪੈਣਗੀਆਂ। ਤਾਂ ਇਹ 1 ਨੰਬਰ 'ਚ ਹੋਊ, ਉਹਦੇ ਇਹ ਖਤਰੇ ਦੇ ਵਿੱਚ ਹੋ ਜੂਗੀ ਵੀ ਇਹ ਕੋਈ ਕੰਡੀਸ਼ਨ ਇਹਦੀ ਬਹੁਤ ਮਾੜੀ ਹੈ, ਉੱਥੇ ਆਪਾਂ ਨੂੰ ਇਹਦਾ ਕੋਈ ਟਰੀਟਮੈਂਟ ਕਰਨਾ ਪਊ। ਹੁਣ ਇਹ ਗਾਂ ਜਿਹੜੀ ਹੈਗੀ ਰੀਸੈਂਟਲੀ ਬਿਮਾਰੀ ਚੋਂ ਨਿਕਲ ਕੇ ਆਈ ਹੈ, ਉਹਦੇ ਕਰਕੇ ਇਹਨੇ BCS ਜਿਹੜਾ 3 ਤੋਂ 2 ਤੇ ਲੈ ਆਈ ਹੈ। ਹੁਣ ਇਹਨੂੰ ਜਦੋਂ ਆਪਾਂ ਟਰੀਟਮੈਂਟ ਦੇਵਾਂਗੇ, ਕੁਛ ਬਾਈਪਾਸ ਫੈਟ ਕੇਅਰ ਕਰਾਂਗੇ, ਤੇ ਇਹਨੇ ਆਪਣਾ BCS ਫੇਰ ਹੈਗਾ ਜਿਹੜਾ ਚੱਕ ਲੈਣਾ। ਇਹ ਹਜੇ ਕੰਡੀਸ਼ਨ 'ਚ ਚੱਕਿਆ ਜਾ ਸਕਦਾ। ਜਿਹੜੀ ਹੁਣ ਤੁਹਾਨੂੰ ਫੋਟੋ ਦੇ ਵਿੱਚ ਇਹ ਗਾਂ ਦਿਖ ਰਹੀ ਹੈ, ਇਹਦਾ BCS 1 ਆ, ਕਿਉਂਕਿ ਇੱਕ BCS ਵਾਲੀ ਆਪਣੇ ਕੋਲੇ ਕਿਸੇ ਫਾਰਮ ਦੇ ਵਿੱਚ ਆਪਾਂ ਨੂੰ ਗਾਂ ਨਹੀਂ ਮਿਲੀ, ਆਪਾਂ ਤੁਹਾਨੂੰ ਫੋਟੋ 'ਚ ਦਿਖਾਤਾ। ਇਹਦੀਆਂ ਵੱਡੀਆਂ ਪਸਲੀਆਂ ਦੇਖ ਲਓ, ਇਹਦੇ ਹੱਡ ਦੇਖ ਲਓ, ਰੀੜ੍ਹ ਦੀ ਹੱਡੀ ਬਿਲਕੁਲ ਸਾਫ਼ ਆ, ਕੋਈ ਉਹਦੇ ਨਾਲ ਤੁਹਾਨੂੰ ਫੈਟ ਨਹੀਂ ਦਿਖ ਰਹੀ। ਲੱਤਾਂ ਦੇ ਨਾਲ ਦੇਖੋ, ਪੁੜਿਆਂ ਤੇ ਬਿਲਕੁਲ ਮਾਸ ਨਹੀਂ, ਪਿੱਛੇ ਨਹੀਂ। ਇਹ 1 ਨੰਬਰ ਹੈ, ਖਤਰੇ 'ਚ ਆ। ਇਹ ਦੇਖੋ, ਇਹਦੀਆਂ ਪਸਲੀਆਂ ਬਿਲਕੁਲ ਕਲੀਅਰ ਨੇ, ਹੱਡ ਹੀ ਨੇ ਇਕੱਲੇ। ਇਹ ਕੋਈ ਐਨੀਮਲ ਜਦੋਂ ਬਿਮਾਰ ਹੋ ਜਾਂਦਾ ਹੈਗਾ ਜਾਂ ਉਹਨੂੰ ਆਪਣੇ ਮਲੱਪਾਂ ਵਾਲੀਆਂ ਕੋਈ ਦਵਾਈ ਨਹੀਂ ਦਿੱਤੀ ਜਾਂਦੀ ਜਾਂ ਕੋਈ ਅੰਦਰ ਇਨਫੈਕਸ਼ਨ ਆ, ਕੋਈ ਟਰੀਟਮੈਂਟ ਆਪਾਂ ਨਹੀਂ ਕਰਦੇ, ਉਦੋਂ ਇਹ ਕੰਡੀਸ਼ਨ 'ਚ ਆਉਂਦਾ ਤੇ ਬੜੀ ਖਤਰਨਾਕ ਕੰਡੀਸ਼ਨ ਆ।
ਇਸ ਕੰਡੀਸ਼ਨ ਨੂੰ ਤੁਸੀਂ ਦੇਖ ਲਓ। ਜਿਹੜੀ ਇਹ ਵਾਲੀ ਹੀਫਰ ਆ, ਇਹ 1.5 ਸਾਲ ਦੀ ਹੋ ਗਈ ਹੈ ਦੋਸਤੋ। ਇਹਦੀ ਜੇ ਤੁਸੀਂ ਬਾਡੀ ਸਟਰਕਚਰ ਦੀ ਗੱਲ ਕਰੋਗੇ, ਇਹ ਵੀ ਫੈਟੀ ਦੇ ਵਿੱਚ ਆਉਂਦੀ ਹੈ। ਇਹ ਮੈਂ ਆ ਕੇ ਹੀ ਦੱਸਤੀ ਫਾਰਮ 'ਚ ਵੀ ਇਹ ਗੱਭਣ ਹੋਣ 'ਚ ਇਹਨੂੰ ਦਿੱਕਤ ਆਊਗੀ, ਕਿਉਂਕਿ ਇਹਦਾ BCS ਬਹੁਤ ਜ਼ਿਆਦਾ ਚੱਕ ਰਹੀ ਹੈ। ਹੁਣ ਬਾਈ ਕਹਿੰਦਾ ਇਹਨੂੰ ਕੱਲੀ ਤੂੜੀ ਤੇ ਕਰਤਾ ਹੈਗਾ ਇਹਨੂੰ ਹੋਰ ਕੁਝ ਨਹੀਂ ਪਾਉਂਦੇ, ਪਰ ਫੇਰ ਵੀ ਹਜੇ ਲਿੱਸੀ ਨਹੀਂ ਹੋਣ ਲੱਗੀਗੀ। ਇਹਦਾ ਬਾਡੀ ਸਟਰਕਚਰ ਆ ਜਿਹੜਾ ਤੁਸੀਂ ਦੇਖੋਗੇ ਬਿਲਕੁਲ ਗੋਲ ਹੁੰਦਾ ਜਾ ਰਿਹਾ। ਜਿਹੜੀ ਵੱਛੀ ਹੁੰਦੀ ਆ, ਹੀਫਰ ਹੁੰਦੀ ਆ, ਉਹ ਗੋਲ ਨਹੀਂ ਹੋਣੀ ਚਾਹੀਦੀ, ਉਹਦੇ ਹੱਡ ਦਿਖਣੇ ਚਾਹੀਦੇ ਆ। ਹਾਂ, ਉਹ ਪਰਲੇ ਪਾਸੇ ਉਹਦੇ ਵੱਛੀ ਖੜੀ ਹੈ ਜਿਹੜੀ, ਇਸ ਤਰ੍ਹਾਂ ਦਾ ਬਾਡੀ ਕੰਡੀਸ਼ਨ ਹੋਣੀ ਚਾਹੀਦੀ ਇਹਨਾਂ ਦੀ। ਪਰ ਜੇ ਤੁਸੀਂ ਇਹਨੂੰ ਦੇਖੋਗੇ, ਇਹ ਬਿਲਕੁਲ ਤੁਹਾਨੂੰ ਗੋਲ ਦਿਸੂਗੀ। ਹੀਫਰ ਦਾ ਕਦੇ ਵੀ ਬਾਡੀ ਸਟਰਕਚਰ ਜਿਹੜਾ ਗੋਲ ਨਹੀਂ ਹੋਣਾ ਚਾਹੀਦਾ ਹੈਗਾ, ਤਿੱਖੇ ਹੱਡਾਂ ਦੇ ਵਿੱਚ ਦਿਖਣੀ ਚਾਹੀਦੀ ਆ।
ਤੁਸੀਂ ਇਹਦੇ ਤੋਂ ਅੰਦਾਜ਼ਾ ਲਾ ਕੇ ਆਪਦੇ ਪਸ਼ੂ ਦਾ ਜਿਹੜਾ ਹੈਗਾ ਧਿਆਨ ਰੱਖ ਲੈਣਾ ਹੈਗਾ ਵੀ ਤੁਹਾਡੇ ਪਸ਼ੂ ਦਾ BCS ਕਿੱਧਰ ਜਾਂਦਾ ਹੈਗਾ, ਉਸ ਹਿਸਾਬ ਨਾਲ ਉਹਦੀ ਹੈਗੀ ਆ ਮੇਨਟੇਨੈਂਸ ਕਰ ਲੈਣੀ ਹੈ। ਜਿਹੜੀ ਆਪਾਂ ਮੈਂ ਗੱਲ ਕਰਦਾ ਜਿਹੜੀ ਤੁਸੀਂ ਵੀ ਸ਼ੇਪ ਇਹ ਦੇਖਣੀ ਹੈਗੀ ਆ, ਇਹ ਥੋੜਾ ਜਿਹਾ ਤੁਸੀਂ ਆਪਦੇ ਮਤਲਬ ਹੱਥ ਤੋਂ ਵੀ ਧਿਆਨ ਨਾਲ ਦੇਖ ਸਕਦੇ ਆ ਵੀ ਜਿੰਨਾ ਜਿਹੜੇ ਹਿਸਾਬ ਨਾਲ ਇਦਾਂ ਸ਼ੇਪ ਬਣਦੀ ਹੈ ਉਹਦੀ, ਜੇ ਤੁਸੀਂ ਦੇਖੋਗੇ ਇਦਾਂ ਤਿੱਖੀ ਬਣਦੀ ਆ, ਉਹਦਾ BCS ਲੋ ਆ। ਕਿਸੇ ਵੀ ਹਾਲਤ ਦੇ ਵਿੱਚ ਤਿੱਖੀ ਵੀ ਨਹੀਂ ਬਣਨੀ ਚਾਹੀਦੀ, ਚਾਹੇ ਪਸ਼ੂ ਦੁੱਧ ਤੇ ਚਾਹੇ ਖਾਲੀ, ਦਾ ਮਤਲਬ ਉਹ ਪਸ਼ੂ ਕਮਜ਼ੋਰ ਆ। ਜਿਵੇਂ ਜਿਵੇਂ ਤੁਸੀਂ ਸਾਈਡ ਤੋਂ ਦੇਖੋਗੇ ਵੀ ਖੁੱਲਦੀ ਜਾਊਗੀ, ਉਵੇਂ ਉਹਦਾ BCS ਜਿਹੜਾ ਵੱਧਦਾ ਜਾਊਗਾ। ਤੇ ਜਿਵੇਂ ਜਿਵੇਂ ਮੈਂ ਤੁਹਾਨੂੰ ਸਟੇਜ ਦੱਸੀ, ਉਹ ਸਟੇਜ ਦੇ ਹਿਸਾਬ ਨਾਲ ਤੁਹਾਡੇ ਪਸ਼ੂ ਦਾ ਜਿਹੜਾ ਹੈਗਾ BCS ਹੋਣਾ ਚਾਹੀਦਾ ਹੈਗਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਕੋਈ ਜਾਣਕਾਰੀ ਲੱਗੀ ਹੈ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ, ਲਾਈਕ ਕਰ ਦਿਓ ਜੇ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਇਹੋ ਜਿਹੀਆਂ ਜਿਹੜੀਆਂ ਵੀਡੀਓ ਤੁਹਾਡੇ ਲਈ ਆਪਾਂ ਹੋਰ ਵੀ ਲੈ ਕੇ ਆਉਂਦੇ ਰਹੀਏ ਜਾਣਕਾਰੀ ਵਾਲੀਆਂ, ਤਾਂ ਕਿ ਛੋਟੇ ਫਾਰਮਰ ਵੀ ਜਿਹੜੇ ਆ ਇਹੋ ਜਿਹੀਆਂ ਚੀਜ਼ਾਂ ਨੂੰ ਸਿੱਖ ਸਕਣ। ਵੀਡੀਓ ਦੇਖਣ ਲਈ ਧੰਨਵਾਦ।